ਅੱਜ ਕੌਮੀ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ ਏ
ਸਾਡੇ ਕੌਮੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ।
ਕਰਤਾਰ ਸਿੰਘ ਜੀ ਸਰਾਭਾ ਦੇ ਜਨਮ ਦਿਨ ਤੇ ਇਹ ਇੱਕ ਸਮਾਗਮ ਉਲੀਕਿਆ ਗਿਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ।
ਬਾਕੀ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਥੇ ਕਈ ਵਾਰ ਸਰਦਾਰ ਕਰਤਾਰ ਸਿੰਘ ਸਰਾਭਾ ਦਾ ਨਾਂ ਅਣਗੌਲਿਆ ਰਹਿ ਜਾਂਦਾ, ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇਹ ਸੰਸਥਾ ਨੇ ਇਹਨਾਂ ਨੂੰ ਯਾਦ ਰੱਖਿਆ। ਸਾਰੇ
ਉੱਨੀ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਸਾਹਿਬ ਇਸ ਫਾਨੀ ਸੰਸਾਰ ਨੂੰ ਛੱਡ ਕੇ ਆਪਣਾ ਸ਼ਹਾਦਤ ਦਾ ਜਾਮ ਪੀ ਗਏ ਸੀਗੇ, ਜਿਨ੍ਹਾਂ ਨੂੰ ਭਗਤ ਸਿੰਘ ਜੀ ਆਪਣਾ ਗੁਰੂ ਮੰਨਿਆ ਕਰਦੇ ਸੀ, ਆਪਣੀ ਜੇਬ 'ਚ ਫੋਟੋ ਰੱਖਿਆ ਕਰਦੇ ਸੀ ਉਹ।
ਨਮਸਕਾਰ, Punjab Live eighteen news ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਕੌਮੀ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ A S modern school junior wing Pirkhana road Khanna ਵਿਖੇ ਮਨਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਸ਼ਿਰਕਤ ਕੀਤੀ।
ਤੇ ਸਾਡੇ ਮਿਸਟਰ ਭਾਟੀਆ ਜਿਹੜੇ ਕਾਉਂਸਲਰ ਨੇ, ਉਹਨਾਂ ਵੱਲੋਂ ਇੱਕ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਦੇ ਜਨਮ ਦਿਨ ਤੇ ਇਹ ਇੱਕ ਸਮਾਗਮ ਉਲੀਕਿਆ ਗਿਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ। ਮੈਂ ਇਹਦੇ ਤੇ ਸਾਰੇ ਇਹਨਾਂ ਨੂੰ, ਟੀਮ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਅਜਿਹੇ ਸਮਾਗਮ ਜਿਹੜੇ ਸਾਨੂੰ ਆਪਣੇ ਇਤਿਹਾਸ ਨਾਲ ਜੋੜਦੇ ਨੇ ਔਰ ਇਤਿਹਾਸ ਤੋਂ ਅਸੀਂ ਆਪਣੀ ਸਿੱਖਿਆ ਲੈਂਦੇ ਹੋਏ ਆਪਣੇ ਕਰਤੱਵਾਂ ਪ੍ਰਤੀ, ਦੇਸ਼ ਦੇ ਕੰਮਾਂ ਪ੍ਰਤੀ ਜਾਗਰੂਕ ਹੋ ਸਕੀਏ। ਸਾਡੀ ਨਵੀਂ ਪੀੜ੍ਹੀ ਸਾਡੇ ਚਾਨਣ ਮੁਨਾਰੇ ਜੋ ਫਰੀਡਮ ਫਾਈਟਰ ਰਹੇ ਨੇ, ਉਹਨਾਂ ਨੇ ਪਾਏ ਜਿਹੜੇ ਪੂਰਨੇ ਪਾਏ ਆ ਜਾਂ ਉਹਨਾਂ ਨੇ ਕੁਰਬਾਨੀਆਂ ਸਾਡੀਆਂ ਸਾਡੇ ਲਈ ਕੀਤੀਆਂ ਨੇ, ਉਹਨਾਂ ਨੂੰ ਯਾਦ ਕਰਨ ਦਾ ਇਹ ਦਿਨ ਹੈ। ਸੋ ਐਸੇ ਸਮੇਂ ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ। ਧੰਨਵਾਦ।
ਅੱਜ ਸਾਡੇ ਸ਼ਹਿਰ Khanna ਵਿਖੇ ਸੁਤੰਤਰਤਾ ਸੰਗਰਾਮੀ ਤੇ ਸਮਾਜ ਭਲਾਈ ਸੰਸਥਾ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਜੋ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਅਕਸਰ ਅਸੀਂ ਦੇਖਿਆ ਜਿੱਥੇ ਬਾਕੀ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਥੇ ਕਈ ਵਾਰ ਸਰਦਾਰ ਕਰਤਾਰ ਸਿੰਘ ਸਰਾਭਾ ਦਾ ਨਾਂ ਅਣਗੌਲਿਆ ਰਹਿ ਜਾਂਦਾ, ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇਹ ਸੰਸਥਾ ਨੇ ਇਹਨਾਂ ਨੂੰ ਯਾਦ ਰੱਖਿਆ। ਸਾਰੇ ਜੋ ਫਰੀਡਮ ਫਾਈਟਰ ਪਰਿਵਾਰ ਨੇ ਸਾਰੇ ਉਹਨਾਂ ਨੇ ਇਕੱਠੇ ਹੋ ਕੇ ਇਹ ਜਨਮ ਦਿਹਾੜਾ ਮਨਾਇਆ। ਬਹੁਤ ਚੰਗੀ ਗੱਲ ਹੈ ਕਿ ਸਾਡੇ ਨੌਜਵਾਨਾਂ ਨੂੰ ਇਸ ਤੋਂ ਸੇਧ ਮਿਲਦੀ ਹੈ ਤੇ ਮਿਲਦੀ ਵੀ ਰਹੂਗੀ, ਕਿਉਂਕਿ ਇਹੋ ਜਿਹੀਆਂ ਸੰਸਥਾਵਾਂ ਜਦੋਂ ਤੱਕ ਸਮਾਜ 'ਚ ਇਹੋ ਜਿਹੇ ਕਾਰਜ ਕਰਦੀਆਂ ਰਹਿਣਗੀਆਂ, ਉਦੋਂ ਤੱਕ ਸਾਡੇ ਨੌਜਵਾਨਾਂ ਨੂੰ ਚੰਗੀ ਸਿੱਖਿਆ, ਚੰਗੀ ਸੇਧ ਮਿਲਦੀ ਰਹੂਗੀ, ਕਿਉਂਕਿ ਬੜਾ ਜ਼ਰੂਰੀ ਆ ਸਾਨੂੰ ਆਪਣਾ ਪਿਛੋਕੜ, ਆਪਣੇ ਦੇਸ਼ ਦੇ ਜੋ ਸ਼ਹੀਦ ਨੇ ਉਹਨਾਂ ਦੀਆਂ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ ਨੇ, ਉਹਨਾਂ ਬਾਰੇ ਚਾਨਣਾ ਜ਼ਰੂਰ ਸਾਨੂੰ ਪਾਉਣਾ ਚਾਹੀਦਾ। ਸੋ ਇਹ ਮੈਂ ਕਹੂੰਗਾ ਕਿ ਵਧਾਈ ਦੇ ਪਾਤਰ ਨੇ ਸਮੁੱਚੇ ਸੰਸਥਾ ਦੇ ਮੈਂਬਰ, ਪ੍ਰਧਾਨ ਸਾਹਿਬ, ਸਾਰਿਆਂ ਨੇ ਉਪਰਾਲਾ ਕੀਤਾ। ਸੋ ਮੈਂ ਆਪਣੇ ਵੱਲੋਂ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਹਾੜੇ ਤੇ ਸਮੁੱਚੀ ਸੰਗਤ ਨੂੰ ਵਧਾਈ ਵੀ ਦਿੰਦਾ ਤੇ ਸ਼ਰਧਾ ਸਤਿਕਾਰ ਭੇਟ ਕਰਦਾ ਕਿ ਜਿਨ੍ਹਾਂ ਨੇ ਨੌਜਵਾਨੀ 'ਚ ਆਪਣੇ ਦੇਸ਼ ਕੌਮ ਲਈ ਸ਼ਹੀਦੀ ਦਿੱਤੀ ਆ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਹਿੱਸਾ ਪਾਇਆ। ਸੋ ਇਹਨਾਂ ਦੀ ਕੁਰਬਾਨੀ ਨੂੰ ਕੋਟਨ ਕੋਟ ਪ੍ਰਣਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਰਤ ਮਾਤਾ ਕੀ ਜੈ। ਅੱਜ ਸੁਤੰਤਰਤਾ ਸੰਗਰਾਮੀ ਅਤੇ ਪਰ- ਪਰਿਵਾਰ ਜਿਹੜੇ ਅ, ਭਲਾਈ ਸੁਸਾਇਟੀ ਹੈ, ਇਹਦੇ ਵੱਲੋਂ ਅੱਜ ਸਾਡੇ ਕੌਮੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਹਦੀ ਮੈਂ ਤੁਹਾਨੂੰ ਵਧਾਈ ਵੀ ਦਿੰਦਾ ਤੇ ਨਾਲ ਹੀ ਸਾਡੇ ਜਿਹੜੀ ਇਸ ਸੰਸਥਾ ਦੇ ਪ੍ਰਧਾਨ ਨੇ ਅ, ਹਰਜੀਤ ਸਿੰਘ ਭਾਟੀਆ ਜੀ, ਉਹ ਵੀ ਬਹੁਤ ਵੱਡੇ ਵਧਾਈ ਦੇ ਪਾਤਰ ਨੇ। ਉਹ ਹਰ ਸਾਲ ਸਾਡੇ ਕੌਮੀ ਸ਼ਹੀਦ ਜੀ ਦਾ, ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਇਹ ਜਨਮ ਦਿਹਾੜਾ ਮਨਾ ਕੇ ਜਿਹੜੀ ਸਾਡੀ ਅੱਜ ਦੀ ਅਜੋਕੀ ਨੌਜਵਾਨ ਪੀੜ੍ਹੀ ਨੂੰ ਦੇਸ਼ ਦੇ ਜਿਹੜੇ ਮਹਾਨ ਸ਼ਹੀਦਾਂ ਦੇ ਪਾਏ ਪੂਰਨਿਆਂ ਬਾਰੇ ਉਹਨਾਂ ਨੂੰ ਚਾਨਣਾ ਪਾਉਂਦੇ ਨੇ, ਕਿਉਂਕਿ ਅੱਜ ਅਜਿਹੇ ਸਮਾਗਮਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇਹ ਜਿਹੜੇ ਸ਼ਹੀਦਾਂ ਦੇ ਦਿਹਾੜੇ ਨੇ, ਦੇਖੋ ਇਹ ਜਨਮ ਦਿਹਾੜੇ ਤੇ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ ਮਨਾਏ ਜਾਂਦੇ ਨੇ, ਜਿਹੜੀ ਇਹ ਅਫਸੋਸ ਵਾਲੀ ਗੱਲ ਹੈ। ਸਾਨੂੰ ਇਹਨਾਂ ਨੂੰ ਹਮੇਸ਼ਾ, ਭਾਵੇਂ ਸਾਡੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਭਾਵੇਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਸਾਨੂੰ ਇਹਨਾਂ ਨੂੰ ਹਰ ਵਾਰ ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅੱਜ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਦੇਸ਼ ਦੇ ਸ਼ਹੀਦਾਂ ਨੂੰ ਅਣਗੌਲਿਆ ਕਰੂਗੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਾਡਾ ਜਿਹੜਾ ਇਹ ਦੇਸ਼ ਹੈ ਮੁੜ ਕੇ ਗੁਲਾਮੀ ਦੇ ਜ਼ੰਜੀਰਾਂ ਵੱਲ ਨੂੰ ਜਾਏਗਾ। ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨੀ ਪਹਿਲਗਾਮ 'ਚ ਵੀ ਘਟਨਾ ਵਾਪਰੀ ਹੈ, ਕਿਉਂਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਹੜਾ ਸਾਡਾ ਅੱਤਵਾਦ ਹੈ, ਇਹ ਦੇਸ਼ ਵਿਰੋਧੀ ਤਾਕਤਾਂ ਤਾਂ ਸਾਡੇ ਸਿਰ ਤੇ ਆਣ ਖੜੀਆਂ ਨੇ। ਇਹ ਇਹ ਮੌਕੇ ਦੀ ਤਾਕ 'ਚ ਨੇ ਵੀ ਕਦੋਂ ਸਾਡੀ ਜਿਹੜੀ ਦੇਸ਼ ਦੀ ਜਿਹੜੀ ਏਕਤਾ ਹੈ, ਇਸ ਦੀ ਅਖੰਡਤਾ ਹੈ, ਇਹਨੂੰ ਢਾਹ ਲਾਈ ਜਾਵੇ ਤੇ ਜਿਹੜਾ ਆਪਣਾ ਇਨ ਸਾਨੂੰ ਆਪਸ 'ਚ ਲੜਾਇਆ ਜਾਵੇ। ਤੇ ਇਹ ਇਹ ਜਿਹੜੇ ਮੌਕੇ ਭਾਲਦੇ ਨੇ, ਜੇ ਸਾਡੇ ਅਜਿਹੇ ਸਮਾਗਮ ਹੋਣਗੇ, ਸਾਡੇ ਨੌਜਵਾਨਾਂ ਦੇ ਵਿੱਚ ਜਿਹੜਾ ਦੇਸ਼ ਭਗਤੀ ਦਾ ਜਿਹੜਾ ਜਜ਼ਬਾ ਹੈ ਉਹ ਵੱਧ ਹੋਊਗਾ, ਤਾਂ ਇਹ ਉਹ ਇਹਨਾਂ ਲੋਕਾਂ ਨੂੰ ਮੂੰਹ ਦੀਆਂ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਇਹਨਾਂ ਨੂੰ ਹਰ ਅੱਗੋਂ ਤਕੜੇ ਹੋ ਕੇ ਟੱਕਰਨਗੇ। ਇਸ ਕਰਕੇ ਅਜਿਹੇ ਜਿਹੜੇ ਸਮਾਰੋਹ ਨੇ, ਦੇਸ਼ ਭਗਤੀ ਦੇ ਸਮਾਰੋਹ ਨੇ, ਇਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਤੋਂ ਭਾਰਤ ਮਾਤਾ ਕੀ ਜੈ।
ਅੱਜ ਖੰਨੇ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਮਨਾਇਆ ਗਿਆ, ਜੋ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਅੱਜ ਤਿਥੀ ਨੂੰ ਮੁੱਖ ਰੱਖਦੇ ਹੋਏ ਪ੍ਰੋਗਰਾਮ ਕੀਤਾ ਗਿਆ। ਔਰ ਅੱਜ ਦੇ ਪ੍ਰੋਗਰਾਮ ਦੇ ਉੱਤੇ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਨਾ ਸਿਰਫ ਪੰਜਾਬ ਤੋਂ ਬਲਕਿ ਵੱਖ-ਵੱਖ ਸੂਬਿਆਂ ਚੋਂ, ਮਹਾਰਾਸ਼ਟਰ, ਮੱਧ ਪ੍ਰਦੇਸ਼, ਹਰਿਆਣਾ, ਯੂਪੀ ਉਰੋਂ ਵੀ ਜਿਹੜੇ ਸ਼ਹੀਦਾਂ ਦੇ ਫਰੀਡਮ ਫਾਈਟਰ ਪਰਿਵਾਰ ਨੇ, ਜਿਹੜੇ ਫਰੀਡਮ ਫਾਈਟਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ ਅੱਜ ਉਰੇ ਵੱਧ ਚੜ੍ਹ ਕੇ ਪਹੁੰਚੇ ਨੇ। ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ। ਔਰ ਮੈਨੂੰ ਦੇਖ ਕੇ, ਇੱਕ ਛੱਤ ਥੱਲੇ ਆਪਸੀ ਭਾਈਚਾਰਾ ਦੇਖ ਕੇ, ਇਹ ਜਿਹੜਾ ਸਾਡਾ ਭਾਰਤ ਹੈ, ਜਿਹੜਾ ਗੁਲਦਸਤਾ ਹੈ, ਇੰਨਾ ਸੋਹਣਾ ਗੁਲਦਸਤਾ ਹੈ, ਅਲੱਗ-ਅਲੱਗ ਸਾਡੀਆਂ ਜ਼ਾਤਾਂ ਪਾਤਾਂ, ਧਰਮ, ਮਜ਼ਹਬ ਅੱਜ ਇੱਕ ਛੱਤ ਥੱਲੇ ਬੈਠੇ ਦੇਖ ਕੇ ਮਨ ਬੜਾ ਖੁਸ਼ ਹੋਇਆ, ਪ੍ਰਸੰਨ ਹੋਇਆ। ਬਹੁਤ ਜ਼ੋਰ ਲਾਇਆ ਹੋਇਆ ਲੋਕਾਂ ਨੇ ਕਿ ਕਿਸੇ ਤਰੀਕੇ ਨਾਲ ਆਪਸੀ ਭਾਈਚਾਰੇ 'ਚ ਫਿੱਕ ਪਾਈ ਜਾ ਸਕੇ, ਪਾੜਿਆ ਜਾ ਸਕੇ, ਪਰ ਉਹ ਤਾਕਤਾਂ ਪਰ ਉਹ ਤਾਕਤਾਂ ਕਾਮਯਾਬ ਨਹੀਂ ਹੋ ਸਕਣਗੀਆਂ। ਭਾਰਤ ਦੀ ਜਿਹੜੀ ਏਕਤਾ ਤੇ ਅਖੰਡਤਾ ਹੈ, ਉਹਨੂੰ ਕੋਈ ਸੰਨ੍ਹ ਨਹੀਂ ਲਾ ਸਕਦਾ। ਔਰ ਦੂਸਰੀ ਗੱਲ, ਮੈਨੂੰ ਇਹ ਵੀ ਗੱਲ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਭਾਰਤ ਦੀ ਆਜ਼ਾਦੀ ਦੇ ਵਿੱਚ ਜੇਕਰ ਸਭ ਤੋਂ ਵੱਧ ਕੁਰਬਾਨੀਆਂ ਤਾਂ ਨੱਬੇ ਪਰਸੈਂਟ ਕੁਰਬਾਨੀਆਂ ਸਾਡੇ ਪੰਜਾਬੀਆਂ ਦੀਆਂ ਨੇ। ਸੋ ਇਸ ਗੱਲ ਤੇ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਜਦੋਂ ਕਿਤੇ ਸਾਡੇ ਦੇਸ਼ ਦੇ ਉੱਤੇ ਪਿਛਲੇ ਹਜ਼ਾਰ ਸਾਲ ਦੀ ਹਿਸਟਰੀ ਚੱਕ ਕੇ ਦੇਖ ਲਓ, ਜ਼ਰੂਰਤ ਪਈ ਹੈ ਤਾਂ ਪੰਜਾਬ ਨੇ ਹਮੇਸ਼ਾ ਡਟ ਕੇ ਆਪਣੇ ਵੱਡੇ ਪੁੱਤ ਹੋਣ ਦਾ ਫਰਜ਼ ਨਿਭਾਇਆ ਔਰ ਫਰਜ਼ ਨਿਭਾਉਂਦੇ ਹੋਏ ਆਪਣੀ ਮਾਂ ਦੀ ਇੱਜ਼ਤ, ਆਪਣੀ ਮਾਂ ਦੀ ਰਾਖੀ ਕੀਤੀ ਹੈ। ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਹੋਣਗੀਆਂ, ਜੋ ਇਹ ਲਿਖ ਕੇ ਦੇਣਗੇ, ਮੈਂ ਆਪਣੇ ਸੋਮਵਾਰ ਨੂੰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਭੇਜ ਦੂੰਗਾ ਤੇ ਉਸ ਤੋਂ ਬਾਅਦ ਚੋਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨ ਲਿੱਤੀਆਂ। ਅੱਜ ਦੇ ਦਿਨ ਕੀ ਮੈਸੇਜ ਦੇਣਾ ਚਾਹੋਗੇ? ਉੱਨੀ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਸਾਹਿਬ ਇਸ ਫਾਨੀ ਸੰਸਾਰ ਨੂੰ ਛੱਡ ਕੇ ਆਪਣਾ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਤੁਸੀਂ ਇਹ ਦੇਖ ਲਓ, ਹਲੇ ਉਹ ਟੀਨੇਜਰ ਸੀ, ਵੀਹ ਦੇ ਵੀ ਨਹੀਂ ਸੀ ਉਹ, ਉੱਨੀ ਟੀਨੇਜਰ ਦੀ ਆਖਰੀ ਉਮਰ 'ਚ ਸੀ। ਸੋ ਜੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੂੰ ਭਗਤ ਸਿੰਘ ਜੀ ਆਪਣਾ ਗੁਰੂ ਮੰਨਿਆ ਕਰਦੇ ਸੀ, ਆਪਣੀ ਜੇਬ 'ਚ ਫੋਟੋ ਰੱਖਿਆ ਕਰਦੇ ਸੀ ਉਹ, ਤੇ ਜੇ ਉਹ ਉਹਨਾਂ ਨੂੰ ਆਪਣਾ ਆਦਰਸ਼ ਮੰਨ ਸਕਦੇ ਆ ਤਾਂ ਐਡੀ ਵੱਡੀ ਨੌਜਵਾਨੀ ਲੱਖਾਂ ਦੀ ਗਿਣਤੀ 'ਚ ਉਹ ਸ਼ਹੀਦ ਆਜ਼ਮ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਆਪਣਾ ਆਈਡੀਅਲ, ਆਪਣਾ ਆਦਰਸ਼ ਕਿਉਂ ਨਹੀਂ ਮੰਨ ਸਕਦੀ? ਤਾਂ ਉਹਨਾਂ ਨੂੰ ਆਦਰਸ਼ ਮੰਨ ਕੇ ਉਹਨਾਂ ਦੇ ਹੋਏ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣਾ ਚਾਹੀਦਾ। ਧੰਨਵਾਦ।